ਬ੍ਰੇਮਨੂ ਪ੍ਰੈਂਸ ਨੇ ਭੇਜਿਆ ਸੀ ਇਨਸਾਨ ਆਫ ਇੰਦਰਜੀਤ ਹਾਂਜੀ ਉਹਦਾ ਭਰਾ ਗੱਗਾ ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ ਉਹਦੀ ਤੁਸੀਂ ਬਾਲੀਆਂ ਲਾ ਲਿਓ ਪਰ ਮੇਰਾ ਮਨ ਨਹੀਂ ਸੀ ਮੰਦਾ ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ ਮੇਰਾ ਕੋਈ ਨਸ਼ਾ ਨਹੀਂ ਸੀ ਤੁਸੀਂ ਕਿੰਨੀ ਢੇਰ ਦੀ ਬੁੱਤ ਇੱਥੇ ਘੁੰਮਦੇ ਸੀ ਮੈਂ ਸਿਰਫ ਇੱਕੇ ਘੜਾ ਲਾਇਆ ਰਿਕਾਰਡਿੰਗ ਘੜਾ ਲਓ ਉਸ ਤੋਂ ਬਾਅਦ ਫੇਰ ਆਇਆ ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ ਮੈਂ ਬਿੱਲ ਮਾਰਦਾ ਪਿਆ ਸੀ ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤ ਨਹੀਂ ਦੂਜੇ ਭਾਜੀ ਆਏ ਨੇ ਇਨੇ ਘਰ ਕੋਲ ਮੇਰੇ ਘਰ ਕੋਲ ਭੇਜਿਆ ਸੀਗਾ ਨਹੀਂ ਜਿੱਥੇ ਮੇਰਾ ਮੋਟਰਸਾਂ ਖੜਾ ਸੀ ਤੇ ਹਾਂ ਮੇਰਾ ਘਰ ਆਉਂਦਾ ਸੀ ਤੇ ਤੇਰੇ ਘਰ ਕੋਲ ਖੜਾ ਦੀ ਮੋਟਰ ਤੇ ਉਪਰਾਂਟੀ ਵੀ ਨਹੀਂ ਖੜੇ ਸੀ ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ ਮਾਜੀ ਅਸੀਂ ਗੱਗੇ ਦੇ ਘਰ ਜਾਣਾ ਬਸ ਆਈ ਚੱਕਰ ਤੇਨੂੰ ਹੈਲੋ ਉਸਤਾਦ ਤੈਨੂੰ ਕਿਹਨੇ ਕਿਹਨੇ ਭੇਜਿਆ ਮੈਨੂੰ ਪ੍ਰਿੰਸ ਨੇ ਭੇਜਿਆ ਹੀ ਹੋਰ ਕੋਣਾ ਨਾਲ ਉਹਦੇ ਉਹਦੇ ਬਸ ਇਕੱਲਾ ਪ੍ਰਿੰਸ ਸੀ ਨਾਲੇ ਹੋਰ ਨੋਲੇ ਨਾਲੇ ਕੋਈ ਪ੍ਰਿੰਸ ਸਾਨੂੰ ਫਰੀਂਦਰ ਜੀ ਦੀ ਬੀਤੀ ਰਾਤ 8:30 ਵਜੇ ਦੇ ਕਰੀਬ ਸਮਰਾੜਾ ਵਾਰਡ ਨੰਬਰ 13 ਦੇ ਸੰਗਣੀ ਆਪਾਦੀ ਵਾਲੇ ਮੁਹੱਲੇ ਵਿੱਚ ਦੋ ਨਾਮ ਮعلوم ਵਿਅਕਤੀਆਂ ਨੂੰ ਘੁੰਮਦੇ ਦੇਖਿਆ ਗਿਆ। ਉਹਨਾਂ ਦੇ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਕਾਲੇ ਟਿੱਪ ਨਾਲ ਟੰਗੀ ਹੋਈ ਸੀ। ਮੁਹੱਲਾ ਵਾਸੀਆਂ ਨੂੰ ਜਦੋਂ ਇਸ ਦੀ ਪਿੰਟ ਲੱਗਦੀ ਹੈ ਤਾਂ ਉਹਨਾਂ ਵਿਅਕਤੀਆਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਜਾਂਦਾ ਹੈ। ਪੁੱਛਗਿੱਛ ਦੌਰਾਨ ਉਹਨਾਂ ਨੇ ਦੱਸਿਆ ਉਹ ਇੱਕ ਔਰਤ ਦੀਆਂ ਚੂੜੀਆਂ ਉਤਾਰਨ ਲਈ ਆਏ ਸਨ। ਇੱਕ ਵਿਅਕਤੀ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਅਤੇ ਨੇੜਲੇ ਛੱਪੜ ਵਿੱਚ ਛਾਲ ਮਾਰ ਦਿੱਤੀ ਗਈ। ਮੁਹੱਲਾ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਕੀ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵਾਂ ਲੁਟੇਰਿਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਹਿਲੇ ਮਨਨ ਕਿਪੜੋਦੀ ਰੋਡ ਤੇ ਪਹਿਲੇ ਮਨਨ ਜੇ ਤੁਮਾਨ ਦੇ ਨਾਲ ਆਇਆ। ਇਹ ਦੋਨੋਂ ਕੁੰਡਾ ਖੁੱਲ੍ਹੇ ਮੇਰੇ ਘਰ ਦਾ ਹੈ। ਮੁੱਲੇ ਦੇ ਬਾਹਰ ਫਿਰਦੇ ਪਏ ਦੀ ਮੂੰਹ ਟਾਕੀ। ਇਹ ਮੈਨੂੰ ਅਸਬਾਨ ਲੱਗ ਗਈ। ਮੈਂ 1 ਕੁਨ 4000 ਕੇ ਆਪਣਨ ਦਰੋਂ ਕਿੰਨੇ ਬੰਦੇ ਸੀ ਇਹ? ਉਹ ਦੋਨੋਂ ਦੇ ਸਾਹਮਣੇ ਬੈਠੇ ਆ ਸੀ। ਹਾਂਜੀ ਇੱਕ ਭੱਜ ਗਿਆ। ਇੱਕ ਭੱਜ ਗਿਆ। ਇੱਕ ਭੱਜ ਗਿਆ। ਆ ਮੋਟਰ ਲੈ ਕੇ ਵੀ ਨਹੀਂ ਰੋ ਪੰਡਲੀਆ। ਦੱਸਦਾ ਕਿੱਥਰ ਵੇ ਕਿੱਥੇ ਰਹਿਣ ਵਾਲਾ ਹੈ ਹੈ ਕਿ ਮੈਨੂੰ ਵੀ ਆਣ ਕੇ ਰਹਿਣਾ ਵਾਲਾ ਜੀ ਇਹ ਉਰੇ ਕਿਸੇ ਨੂੰ ਕਹਿੰਦਾ ਵਕੀਲ ਨੂੰ ਮਲੇ ਲਾਇਆ ਕਹਿੰਦਾ ਕਿ ਉਹ ਪ੍ਰੋਪਰ ਮੋਟਰ ਨਹੀਂ ਮਲੇ ਹਾਂ ਫੋਨ ਸੁਨ ਕਰਤੀ ਫੋਨ ਤੇ ਫੋਨ ਤੇ ਤੈਨੂੰ ਭੰਕਾ ਹੋ ਗਿਆ ਪਰ ਹਲੇ ਤੱਕ ਨਹੀਂ ਹੁੰਦੀ ਨਹੀਂ ਹੁੰਦੀ ਕੀ ਲਾ ਤੁਹਾਨੂੰ ਕੀ ਕਰਨਾ ਹੈ ਵਾਰਦਾਤ ਕਰਨੇ ਇਹ ਵਾਰਦਾਤ ਕਰਨ ਲਈ ਜੀ ਆ ਕਿ ਦਿਨੇ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਕੋੜ ਦੀ ਰੋਡ ਤੇ ਕਿਤੇ ਨੇ ਪੈਸੇ ਗੋਗੇ ਭੱਜਲੇ ਮੋਟਰਸਾਈਕਲ ਵਾਲੇ ਫੋਨ ਆ ਜੀ ਇੱਕ ਦਿਨ ਪਹਿਲੇ ਹੋ ਨਹੀਂ ਹੋਵੇ ਤਾਂ ਜੋ ਹੈ ਹਾਂ ਵਾ ਕੀ ਨਾਮ ਹੈ ਤੁਹਾਡਾ ਕੀ ਹਵਾਂ ਰਮਨ ਵਡੇਰਾ ਜੀ ਮੈਂ ਪੰਜਾਬ ਯੂਥ ਪ੍ਰਧਾਨਸ਼ਿਪ ਸਨ ਆ ਤਾਂ ਜੀ ਬੜੀ ਜਦੋਂ ਜਿਹੜੇ ਬਾਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ ਹੁਣ ਕਾਬੂ ਕੀਤਾ ਮਾਮਲਾ ਕੀ ਹੈ ਸਾਰਾ ਮਾਮਲਾ ਜੀ ਕੁਝ ਗੜਗਮਾਂ ਦਾ ਦਿਖਦਾ ਪਿਆ ਵਾ ਕੋਈ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ ਜੋੜਾ ਦੂਜਾ ਫੜਿਆ ਜੀ ਨੇ ਟੁੱਬੇ ਛਾਲ ਮਾਰੀ ਆ ਇਹੋ ਫੜਿਆ ਇਹਨੂੰ ਅਸੀਂ ਪੁੱਛਿਆ ਸੀ ਕਿ ਆ ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ ਦੁਏ ਰਾਸੂ ਤੈਨੂੰ ਭੇਜਿਆ ਗਿਨੇ ਆ ਇਹ ਕਿਸੇ ਬੰਦੇ ਦਾ ਨਾਮ ਲੈਂਦਾ ਸੀ ਉੱਥੇ ਦੇ ਮੁੰਡੇ ਦਾ ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆ ਘਰ ਦੇ ਬੰਦੇ ਬਾਹਰ ਨਿਕਲਣਗੇ ਇਹਨਾਂ ਦੀ ਬਾਲੀਆਂ ਖੋਲ ਹੀ ਇਹਦੀ ਬੁੜੀ ਇੱਥੇ ਫਿਰਦੀ ਆ ਸੈਰ ਕਰਦੀ ਆ ਬਾਲੀਆਂ ਖੋਲਿਓ ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆ ਗੱਲ ਕਿਉਂ ਕਹਿੰਦਾ ਪਿਆ ਵਾ ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ ਇਹਦੇ ਸੱਟਾ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ ਇਹ ਵੀ ਰੈਕੀ ਹੋਈ ਸੀ ਉਹੀ ਘਰ ਮੂਰੇ ਸਕੂਟਰੀ ਆਈ ਉਹੀ ਟਾਈਮ 8:00 8:00 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਨ ਵਾਲੇ ਹੋ ਗਏ ਇਹ ਜਿਹੜਾ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐ ਕਰਨ ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕੀ ਕੋਈ ਹੋਰ ਪੰਗਾ ਨਾ ਪੈ ਜਾਵੇ ਮੁਕੇਸ਼ ਕੌਣ ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ ਵੀ ਤੁਹਾਨੂੰ ਸੱਕਾ ਵੀ ਇਹ ਇਹ Hindu leader ਫੋਨ ਕਰਕੇ ਅੱਜ ਕੱਲ ਬਹੁਤ ਵਾਰਦਾਤਾ ਹੋ ਰਹੀਆਂ ਨੇ Hindu leaderਾਂ ਤੇ ਹਮਲੇ ਹੋ ਰਹੇ ਨੇ ਮੈਨੂੰ ਪੂਰਾ ਸ਼ੱਕ ਨਹੀਂ ਮੈਨੂੰ ਪੂਰਾ ਕਨਫਰਮ ਹੀ ਆ ਜੀ ਇਹ ਇਸ ਮੁੰਡੇ ਦੇ ਅੱਜ ਸੱਟਾਂ ਵੱਜਣੀਆਂ ਸੀ ਇਹ ਦੀ ਚੁਸਤੀ ਦਰੋਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ ਤਾਂ ਜੀ ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦੇ ਦਿੱਤੇ ਅਲਾਦਕਾਰੀਆਂ ਨਾਲ ਗੱਲ ਹੋਈ ਹੈ ਕਿ ਇਹਨਾਂ ਨਾਲ ਅਲਾਦਕਾਰੀਆਂ ਡਿਪਟੀ ਸਾਹਿਬ ਨਾਲ ਗੱਲ ਹੋ ਗਈ ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ ਮੈਂ ਖੁਦ ਦੇਖੂੰਗਾ ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ ਉਹ ਗਏ ਹੋਏ ਸੀ ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਚਵਾਤਾ ਵਾ ਕੀ ਲੱਗਦਾ ਵੀ ਕੌਣ ਸੋਧਰੇ ਮੁੰਡੇ ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ ਜਿੱਤੇ ਤੱਕ ਸਾਡਾ ਮੰਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕ ਹੀ ਹੁੰਦੀ ਸੀ ਇਹਦਾ ਕੋਈ ਬਾਧੂ ਘਾਟੂ ਨੁਕਸਾਨ ਹੋ ਸਕਦਾ ਨਹੀਂ ਮੰਨਣ ਦੇ ਵਿੱਚ ਦੇਖੇ ਗਏ ਨੇ ਦੋਹੇ ਬਲਾਗ ਆਪ ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ ਉਹ ਆਪਣੇ ਮੂੰਹ ਮੰਨਦੇ ਨੇ ਕਿ ਅਸੀਂ 2 4 5 ਜਿਹੜੇ ਪਹਿਲਾਂ ਲਾਏ ਨੇ ਸਾਨੂੰ ਮਿਲਿਆ ਨਹੀਂ ਇਹ ਹੁਣ ਪੁਲਸ ਕੱਢੇਗੀ ਜੀ ਪੁਲਸ ਵੈਰੀਫਾਈ ਕਰੇਗੀ ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨਾ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ ਹਾਂਜੀ ਜੋਰਾ ਸਿੰਘ ਜੀ ਆ ਬਿਠਾ ਲੋ ਤੁਸੀਂ ਲੈ ਕੇ ਚੱਲੋ ਕੋਈ ਮਹੱਲੇ ਤੋਂ ਪਤਾ ਕੀਤਾ ਵੀ ਕੀਤਾ ਕੀ ਇਹਨੇ ਆਕੇ ਆਕੇ ਹੁਣ 70 ਸਾਲਾਂ ਨੂੰ ਨੇ ਮਾਲ ਤੁਸੀਂ ਮਹੱਲੇ ਤੋਂ ਲੋਕਾਂ ਜੋ ਖੜੇ ਨੇ ਇਹ ਕੀ ਚੱਕਰ ਹੈ ਮਾਮਲਾ ਪਤਾ ਕੀਤਾ ਫੂਟ 10 ਦਾਸਤ ਮੁਕਾਏ ਦੇ ਠੀਕ ਹੈ ਹਾਂ ਜੀ ਇਹ ਬਲਾਹਰ ਹਾਂ ਤੇ ਮੋਬਾਈਲ ਤੇ ਇੱਕ ਬੰਦੇ ਨੇ ਫੜ ਲ ਮੁਕਤੇ ਇਹ ਦੋ ਫੜੇ ਸਿਵਲ ਆ ਦੋ ਪਹਿਲਾ ਫੜੇ ਨੇ ਫਿਕੋਂ ਠਾਣੇ ਲੈ ਕੇ ਚੰਦੇ ਨੂੰ ਸੰਭੋਸ਼ ਕਰਾਂ ਅਸਰੇ ਪੇਸ਼ ਕਰਦੇ ਹਾਂ